ਇਹ ਆ ਸੁਲਤਾਨਪੁਰ ਲੋਧੀ ਦਾ ਏਰੀਆ। ਇੱਧਰ ਲੱਗੀ ਹੋਈ ਆ ਫਸਲ ਸੰਘਾੜਿਆਂ ਦੀ, ਸੰਘਾੜਾ ਹਾਂ, ਜਿਹਨੂੰ ਕਿ ਉਬਾਲ ਕੇ ਔਰ ਕੱਚਾ ਵੀ ਖਾ ਸਕਦੇ ਆ ਔਰ ਉਬਾਲ ਕੇ ਵੀ ਖਾਂਦੇ ਆ। ਇਸ ਲਈ ਇਹਨੂੰ ਇੱਥੇ ਪੱਟਦੇ ਵੀ ਪਏ ਆ। ਔਰ ਦੂਸਰੀ ਸਾਈਡ ਜਿਹੜੀ ਆ, ਸੌਰੀ ਸੌਰੀ ਇਹ ਹਰੀ ਆ ਔਰ ਜਿਹੜੀ ਇਸ ਸਾਈਡ ਆ ਇਹ ਲਾਲ ਆ ਤੇ ਇਹ ਹਜੇ ਕੱਚੀ ਆ। ਇਹ ਬਣੂਗੀ ਫਿਰ ਇਹਨੂੰ ਵੀ ਪੱਟਣਗੇ। ਜਿਹੜੀ ਕਿ ਅੱਜ ਕੱਲ੍ਹ ਮਿਲਦੀ ਆ ਪੰਜਾਹ ਰੁਪਏ ਕਿਲੋ, ਖਾਣੀ ਚਾਹੀਦੀ ਆ। ਔਰ ਤਿੰਨ ਚਾਰ ਮਹੀਨਿਆਂ 'ਚ ਇਹ ਤਿਆਰ ਹੋ ਜਾਂਦੀ ਆ। ਇਹਦੀਆਂ ਜੜ੍ਹਾਂ ਤੋਂ ਜਦੋਂ ਪੱਟ ਲੈਂਦੇ ਆ ਦੁਬਾਰਾ ਫਿਰ ਫਿਰ ਤੋਂ ਇਹ ਇਹਨੂੰ ਲੱਗ ਜਾਂਦੀ ਆ। ਪੱਟ ਲਈ ਹੋਈ ਆ ਇਹ ਵਾਲੀ ਸ਼ਕਰਕੰਦੀ, ਗੱਟਿਆਂ ਦੇ ਵਿੱਚ ਰੱਖੀ ਜਾਂਦੇ ਨੇ। ਔਰ ਇਹ ਫਸਲ ਜਿਹੜੀ ਪਾਣੀ ਦੇ ਵਿੱਚ ਹੀ ਹੁੰਦੀ ਆ ਪੂਰੀ, ਜਿਵੇਂ ਕਮਲ ਦਾ ਫੁੱਲ ਹੁੰਦਾ ਨਾ ਉਹ ਦਲਦਲ 'ਚ, ਤੇ ਇੱਦਾਂ ਹੀ ਇਹ ਪਾਣੀ ਵਿੱਚ ਹੁੰਦੀ ਆ। ਵਾਪਸ ਜਾਣਾ ਹੁਣ। ਇਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਚੌਦਾਂ ਸਾਲ ਨੌਕਰੀ ਕਰਦੇ ਰਹੇ, ਸੁਲਤਾਨਪੁਰ ਲੋਧੀ। ਗੁਰੂ ਨਾਨਕ ਦੇਵ ਜੀ ਇਸ ਬੇਰੀ ਥੱਲੇ ਬੈਠ ਕੇ ਭਗਤੀ ਕਰਦੇ ਸੀ। ਅੱਜ ਵੀ ਕਿੰਨੀ ਹਰੀ ਭਰੀ ਆ, ਬੇਰ ਵੀ ਲੱਗੇ ਹੋਏ ਆ ਇਹਨੂੰ। ਆ ਦੇਖੋ, ਹਮ, ਦਿਖ ਨਹੀਂ ਰਹੇ, ਛੋਟੇ ਛੋਟੇ ਬੇਰ ਲੱਗੇ। ਇੱਕ ਮਿੰਟ, ਆ ਰਹੇ। ਇਹ ਹੈ ਪਿੰਡ ਭੌਪੁਰ ਜਦੀਦ, ਜਿੱਥੇ ਪਾਣੀ ਆਇਆ ਸੀ ਔਰ ਹਜੇ ਵੀ ਇੱਥੇ ਰੇਤਾ ਹੈ ਜ਼ਮੀਨਾਂ ਦੇ ਵਿੱਚ ਆ ਰਹੀ। ਕੁਛ ਲੋਕਾਂ ਨੇ ਕੁਛ ਕੁਛ ਬੀਜਿਆ, ਕੁਛ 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 ਚੀਜ਼ਾਂ, ਆਲੂ ਜਿਵੇਂ ਕਣਕ। ਇੱਧਰ ਹਜੇ ਵੀ ਰੇਤ ਆ। ਘਰ ਇੱਦਾਂ ਦੂਰ ਦੂਰ ਟਾਹਣੀਆਂ ਤੇ ਨੇ ਔਰ ਉਹ ਉੱਥੇ ਦਰਿਆ ਹੈ।
ਆ ਰਿਹਾ ਦਰਿਆ, ਇੱਕ ਘਰ ਦਰਿਆ ਦੇ ਬਿਲਕੁਲ ਬੰਨ੍ਹ ਤੇ ਵੀ ਹੈਗਾ। ਆਲੇ ਦੁਆਲੇ ਚਾਰ ਚੁਫੇਰੇ ਸਿਰਫ ਰੇਤਾ, ਰਾਸਤਾ ਵੀ ਇਦਾਂ ਦਾ ਰੇਤਾ ਵਾਲਾ, ਦਿਖਦਾ ਨਹੀਂ। ਆ ਇਹਨਾਂ ਨੇ ਡੰਡੇ ਜੇ ਗੱਡੇ ਹੋਏ ਆ ਰਾਹ ਦੇ ਲਈ, ਪਈ ਹੋਏਗੀ ਪਹਿਲਾਂ ਪਰ ਹੁਣ ਪਈ ਵੀ ਨਹੀਂ ਰਹੀ। ਰੇਤਾ ਦੇ ਟਿੱਲੇ ਜੇ ਬਣਾਏ ਹੋਏ ਆ। ਘਰਾਂ ਦੇ ਆਲੇ ਦੁਆਲੇ ਚਾਰ ਚੁਫੇਰੇ ਵੀ ਰੇਤਾ ਹੀ ਰੇਤਾ। ਇੱਕ ਘਰ ਆ ਵਾ, ਰੇਤਾ ਹੀ ਵਾਹੀ ਇਹਨਾਂ ਨੇ ਤਾਂ ਕਿ ਕਣਕ ਬੀਜ ਲੈਣ, ਅਗਰ ਹੋ ਗਈ ਨਹੀਂ ਤਾਂ ਮੱਕੀ। ਉਹ ਰੱਖਿਆ ਹੋਇਆ ਇਹਨਾਂ ਨੇ ਗੱਟੇ 'ਚ ਕੁਛ। ਆਹੀ ਰਾਹ ਵਾ, ਰਾਹ ਵੀ ਲੱਭਣਾ ਪੈਂਦਾ, ਇਹਨਾਂ ਦੀ ਨਿਸ਼ਾਨੀਆਂ ਲਾਈਆਂ ਹੋਈਆਂ ਬਸ। ਉਹ ਪਿੰਡ ਆ, ਇਹ ਪੰਜ ਛੇ ਘਰ ਇੱਧਰ ਨੇ ਥੋੜੇ ਜਿਹੇ ਦੂਰ ਪਿੰਡ ਤੋਂ। ਪੈਦਲ ਹੀ ਆਉਂਦੇ ਜਾਂਦੇ ਹੋਣੇ ਆ, ਬੱਚੇ ਵੀ ਸਕੂਲ ਪੈਦਲ ਹੀ ਆਉਂਦੇ ਜਾਂਦੇ, ਤੇ ਟਰੈਕਟਰ ਜ਼ਰੂਰ ਆਉਂਦਾ। ਹਾਂ, ਆ ਮੋਟਰਾਂ ਸਾਰੀਆਂ ਖਰਾਬ ਹੋ ਗਈਆਂ। ਐਦਾਂ ਲੱਗਦਾ ਜਿਵੇਂ ਰਾਜਸਥਾਨ ਦੇ ਵਿੱਚ ਹੁੰਦੇ ਆ, ਰੇਤ ਹੀ ਰੇਤ। ਫਿਰੋਜ਼ਪੁਰ ਵਾਲੀ ਸਾਈਡ ਤਾਂ ਕੱਢ ਰਹੇ ਸੀ, ਇੱਧਰ ਨਹੀਂ ਕੋਈ ਵੀ ਰੇਤਾ ਇਕੱਠੀ ਕਰ ਰਿਹਾ। ਇਹ ਤਾਂ ਨਹੀਂ ਕੁਛ ਬੀਜ ਸਕਦੇ। ਇਹ ਆ ਉਹ ਪਿੰਡ ਜਿੱਥੇ ਘਰ ਨੇ, ਚਾਲੀ ਕੁ ਘਰ ਹੈਗੇ ਆ ਟੋਟਲ ਲਗਭਗ। ਸੁਲਤਾਨਪੁਰ ਲੋਧੀ ਤਹਿਸੀਲ ਆ ਔਰ ਕਪੂਰਥਲਾ ਜ਼ਿਲ੍ਹਾ ਇਸ ਪਿੰਡ ਦਾ। ਰੁੱਖ ਕਿਵੇਂ ਟੇਢਾ ਹੋਇਆ ਫਿਰਦਾ। ਗਲੀਆਂ ਦੇਖਦੇ ਆ, ਗਲੀਆਂ ਸੱਚ ਹੈ ਹੀ ਨਹੀਂ, ਇੱਦਾਂ ਦੀਆਂ ਹੀ ਆ। ਪਿੰਡ ਪਿੰਡ ਦੀ ਫਿਰਨੀ ਇੱਦਾਂ ਦੀ ਆ, ਕੱਚੀ, ਕੁਛ ਮਿੱਟੀ ਵਾਲੀ, ਕੁਛ ਰੇਤ ਵਾਲੀ, ਇੱਦਾਂ ਦੇ ਘਰ ਆ। ਇੱਕ ਘਰ ਇੱਧਰ ਵੀ ਹੈਗਾ। ਸਾਰੇ ਘਰ ਉੱਚੇ ਉੱਚੇ ਪਾਏ ਆ ਕਿਉਂਕਿ ਦਰਿਆਈ ਏਰੀਆ ਤੇ ਪਾਣੀ ਆਉਂਦਾ ਹੀ ਰਹਿੰਦਾ ਜ਼ਿਆਦਾਤਰ। ਇਸ ਵਾਰੀ ਜ਼ਿਆਦਾ ਆਇਆ ਸੀ ਤਾਂ ਇਹ ਮੌਜਾਂ ਨਾਲ ਖੇਡੀ ਜਾਂਦਾ ਕੁੱਕੜ ਰੂੜੀ ਦੇ ਉੱਪਰ। ਇੱਥੇ ਹਜੇ ਵੀ ਸਲਾਬ ਹੈਗੀ ਆ। ਕਮਾਦ ਲੱਗਾ, ਇਹ ਦੁਬਾਰਾ ਫੁੱਟ ਗਿਆ ਲੱਗਦਾ।
ਪਿੰਡ ਨੂੰ ਜਿਹੜੀ ਸੜਕ, ਸੜਕ ਤਾਂ ਨਹੀਂ ਹੈਗੀ, ਇੱਟਾਂ ਵਾਲੀ ਪਈ ਆਉਂਦੀ ਆ, ਪਰ ਇੱਟਾਂ ਵੀ ਨਹੀਂ ਹੁਣ ਹੈਗੀਆਂ, ਇੱਦਾਂ ਹੀ ਆਉਂਦੇ ਆ ਇਹ ਮਿੱਟੀ ਦੇ ਵਿੱਚ ਦੀ, ਮਿੱਟੀ ਨਾਲ ਘੁਲਦੇ ਹੋਏ। ਆਹ ਵਾਲੀ ਆ ਜ਼ਮੀਨ, ਪਰ ਹਜੇ ਵੀ ਗਿੱਲੀ ਆ, ਸਲਾਬ ਆ ਵਿੱਚ। ਪਿੱਛੇ ਬਾਹਲਾ ਬੁਰਾ ਹਾਲ ਸੀ, ਰੇਤ ਹੀ ਰੇਤ, ਇੱਥੇ ਫਿਰ ਵੀ ਠੀਕ ਹੈ। ਇਹ ਬੀਜ ਲੈਣਗੇ ਕਣਕ। ਆਹ ਆਲੂ ਬੀਜ ਤੇ ਇੱਥੇ ਕਿੰਨੇ ਸੋਹਣੇ ਲੱਗਦੇ ਨਾ, ਕਿਆਰੀਆਂ ਜਿਹੀਆਂ ਬਣਾਈਆਂ ਛੋਟੀਆਂ ਛੋਟੀਆਂ। ਆਹ ਦੂਰ ਮੈਨੂੰ ਲੱਗਦਾ ਗੋਭੀ ਲੱਗੀ ਹੋਈ ਆ ਸ਼ਾਇਦ। ਨਿਸ਼ਾਨ ਹਜੇ ਵੀ ਹੈਗੇ ਪਾਣੀ ਦੇ ਦੀਵਾਰਾਂ ਦੇ। ਆਹ ਕਣਕ ਆ, ਕੁਛ ਪੱਠੇ ਆ, ਕੋਈ ਸਰੋਂ ਸਾਗ, ਸੌਰੀ। ਆ ਮਿੱਟੀ ਨੂੰ ਉਥਲ ਪੁਥਲ ਕੀਤਾ ਤਾਂ ਕਿ ਸੁੱਕ ਜੇ, ਇਹ 'ਚ ਵੀ ਬੀਜ ਸਕਣ। ਇੱਧਰ ਸਾਰੇ ਇੱਕੋ ਹੀ ਸਬਜ਼ੀ ਲੱਗੀ ਜ਼ਿਆਦਾਤਰ, ਗਾਜਰ, ਦੂਰ ਦੂਰ ਤੱਕ। ਇੱਕ ਤਾਂ ਰੁੱਖ ਆ ਨਾ, ਰੁੱਖਾਂ ਕਰਕੇ ਨਜ਼ਰ ਨਹੀਂ ਆਉਂਦੀ ਆ ਰਹੀ। ਰੁੱਖ ਕਿੰਨੇ ਸੋਹਣੇ ਲੱਗਦੇ ਨਾ ਰੋਡ ਦੇ ਉੱਪਰ। ਜ਼ਿਆਦਾ ਪਹਿਲਾਂ ਆਲੂ ਦੇਖੇ ਸੀਗੇ, ਹੁਣ ਗਾਜਰਾਂ ਵੀ ਹੈਗੀਆਂ। ਪੋਪਲੇ। ਆਹ ਕਿਹੜਾ ਪਿੰਡ ਆ? ਉਹ ਤੇ ਲਿਖਿਆ ਹੋਣਾ ਫੱਤੋਵਾਲ ਕੋਠੇ।